ਮੇਰਾ ਨਾਮ ਬਲਵਿੰਦਰ ਸਿੰਘ ਆ, ਪਿੰਡ ਮੈਂ ਰਾਜੇਵਾਲ ਤੋਂ ਆ ਜੀ, ਹਲਕਾ ਸੁਲਤਾਨਪੁਰ ਲੋਧੀ ਹੈ। ਇੱਥੇ ਰਾਤ ਦੀ ਬਹੁਤ ਜ਼ਿਆਦਾ ਢਾਹ ਲੱਗੀ ਹੋਈ ਹੈ। ਹਜੇ ਤੱਕ ਸਵੇਰ ਦਾ ਸਾਰਿਆਂ ਨੂੰ ਪਤਾ ਲੱਗ ਗਿਆ, ਡੀਸੀ, ਐਸਡੀਐਮ ਕੋਈ ਨਹੀਂ ਇੱਥੇ ਆਇਆ ਜੀ, ਪ੍ਰਸ਼ਾਸਨ ਬਿਲਕੁਲ ਨਹੀਂ ਆਇਆ। ਔਰ ਪਿੰਡ ਦੇ ਨੌਜਵਾਨ ਸਵੇਰੇ ਤੋਂ ਲੱਗੇ ਹੋਏ ਨੇ ਦਰਖਤ ਵਿੱਚ ਪਾ ਪਾ ਕੇ ਕਿ ਉਹਦੀ ਠੱਲ ਰੁਕ ਜਾਵੇ, ਲੇਕਿਨ ਜਿਹੜੀ ਇਹ ਢਾਹ ਏ ਹੱਦ ਤੋਂ ਵੱਧ ਲੱਗੀ ਹੋਈ ਹੈ ਤੇ ਜਿਹੜੀ ਇਹਦੀ ਰਫ਼ਤਾਰ ਹੈ ਨਾ ਜਿਹੜੀ ਪਾਣੀ ਦੀ, ਬਹੁਤ ਜ਼ਿਆਦਾ ਸਪੀਡ ਦੇ ਵਿੱਚ ਹੈ। ਇਸ ਦੇ ਨਾਲ ਹੀ ਸਾਡਾ ਸਕੂਲ ਹੈ ਜਿਹੜਾ ਆਂਗਣਵਾੜੀ ਸਕੂਲ ਹੈ, ਉਹਨੂੰ ਬਹੁਤ ਜ਼ਿਆਦਾ ਖਤਰਾ ਹੈ। ਸੰਗਤ ਨੂੰ ਅਪੀਲ ਹੈ, ਮਹਾਂਪੁਰਖਾਂ ਨੂੰ ਅਪੀਲ ਹੈ ਕਿ ਇਹ ਇੱਥੇ ਜਲਦ ਤੋਂ ਜਲਦ ਆ ਕੇ ਸੇਵਾ ਲਈ ਆਉਣ, ਟਰਾਲੀਆਂ ਬੋਰੇ ਭਰ ਕੇ ਜਿੱਦਾਂ ਵੀ ਸੇਵਾ ਲੱਗੇ ਇੱਥੇ ਕਰਨ। 2023 ਦੇ ਵਿੱਚ ਇੱਦਾਂ ਢਾਹ ਲੱਗੀ ਸੀ, ਜਿਹੜੇ ਸੰਤ ਮਹਾਂਪੁਰਸ਼ ਬਾਬਾ ਜੈ ਸਿੰਘ ਜੀ ਮਹਿਮਦਵਾਲ ਤੋਂ, ਉਹ ਬਿਲਕੁਲ ਇੱਥੇ ਮੋਰਚਾ ਲਾ ਕੇ ਬਹਿ ਗਏ ਸੀ। ਸੰਤ ਬਾਬਾ ਲੀਡਰ ਸਿੰਘ ਜੀ, ਉਹ ਵੀ ਇੱਥੇ ਮੋਰਚਾ ਲਾ ਕੇ ਬਹਿ ਗਏ ਸੀ। ਉਸ ਟਾਈਮ ਇਹਨਾਂ ਨੇ ਸੰਤ ਮਹਾਂਪੁਰਸ਼ਾਂ ਨੇ ਬੜੀ ਅਪੀਲ ਕੀਤੀ ਜਾਂ ਮਿਹਨਤ ਨਾਲ ਦਰਿਆ ਦਾ ਜਿਹੜਾ ਵਹਾਅ ਸੀ ਰੁਕ ਗਿਆ ਸੀ। ਅਸੀਂ ਹੁਣ ਫਿਰ ਅਪੀਲ ਕਰਨੇ ਆ ਕਿ ਸਾਡੇ ਸੰਤ ਮਹਾਂਪੁਰਸ਼ ਆਉਣ ਇੱਥੇ ਤੇ ਸਾਡਾ ਜਿਹੜਾ ਇਦਾਂ ਦਾ ਬੁਰਾ ਹਾਲ ਹੋ ਰਿਹਾ ਹੈ ਢਾਹ ਦੇ ਨਾਲ, ਉਹ ਰੁਕ ਸਕੇ।
ਕੀ ਗੱਲ ਆਪਾਂ ਸੰਤ ਮਹਾਂਪੁਰਸ਼ਾਂ ਨੂੰ ਅਪੀਲ ਕਰਦੇ, ਪ੍ਰਸ਼ਾਸਨ ਤੁਹਾਡਾ ਕੋਈ ਸਹਿਯੋਗ ਕਰ ਰਿਹਾ ਕਿ ਨਹੀਂ ਕਰ ਰਿਹਾ?
ਪ੍ਰਸ਼ਾਸਨ ਜੀ ਬਿਲਕੁਲ ਸਹਿਯੋਗ ਨਹੀਂ ਕਰ ਰਿਹਾ ਜੀ, ਪ੍ਰਸ਼ਾਸਨ ਦਾ ਕੋਈ ਬੰਦਾ ਅਧਿਕਾਰੀ ਨਹੀਂ ਆਇਆ ਜੀ। ਇਸ ਕਰਕੇ ਅਸੀਂ ਮਹਾਂਪੁਰਖਾਂ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਦੇ ਨਾਲ ਜਿਹੜੀ ਸੰਗਤ ਹੁੰਦੀ ਹੈ ਨਾ, ਉਹ ਬਹੁਤ ਜ਼ਿਆਦਾ ਹੁੰਦੀ ਹੈ ਤੇ ਮਹਾਂਪੁਰਖਾਂ ਨੂੰ ਅਪੀਲ ਤਾਂ ਕਰਦੇ ਹਾਂ ਜੀ।
ਜਿਹੜਾ ਇੱਥੋਂ ਸਵੇਰ ਦੀ ਢਾਹ ਲੱਗੀ, ਕਿੰਨੀ ਕੁ ਇੱਥੋਂ ਮਿੱਟੀ ਦਰਿਆ ਬੁਰਦ ਹੋ ਚੁੱਕੀ ਹੈ ਜੀ?
ਦੇਖੋ ਜੀ, ਸਵੇਰ ਦੀ ਜਿਹੜੀ ਢਾਹ ਲੱਗੀ, ਘੱਟ ਤੋਂ ਘੱਟ ਮੇਰੇ ਹਿਸਾਬ ਦੇ ਨਾਲ 20 ਤੋਂ 25 ਫੁੱਟ ਜਿਹੜਾ ਆ ਉਹ ਦਰਿਆ ਲੈ ਗਿਆ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਦੇਖੋ ਕਿੱਦਾਂ ਦੀਆਂ ਛੱਲਾਂ ਨੇ ਜਿਹੜੀਆਂ ਦਰਿਆ ਦੇ ਵਿੱਚ ਕਿੰਨੀਆਂ ਉੱਚੀਆਂ ਲੱਗਦੀਆਂ ਨੇ। ਘੱਟ ਤੋਂ ਘੱਟ 10 ਤੋਂ 15 ਫੁੱਟ ਦੀ ਜਿਹੜੀ ਛੱਲ ਬਣਦੀ ਵੀ ਵਿੱਚ ਇਹਦੇ। ਤੇ ਨਾਲ ਹੀ ਸਾਡੇ ਇੱਕ ਘਰ ਆ ਜਿਹਨੂੰ ਬਹੁਤ ਜ਼ਿਆਦਾ ਖਤਰਾ ਹੈ ਤੇ ਨਾਲ ਹੀ ਉਧਰਲੇ ਪਾਸੇ ਸਕੂਲ ਆ ਬੱਚਿਆਂ ਦਾ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਇੱਥੇ ਜਲਦ ਤੋਂ ਜਲਦ ਸਾਡੀ ਮਦਦ ਕੀਤੀ ਜਾਵੇ। ਪ੍ਰਸ਼ਾਸਨ ਨੂੰ ਵੀ ਚਾਹੁੰਦੇ ਆ ਕਿ ਉਹ ਆ ਕੇ ਇੱਥੇ ਦੇਖਣ ਤੇ ਉਸ ਤੋਂ ਬਾਅਦ ਚ ਜਿੱਦਾਂ ਵੀ ਪ੍ਰਸ਼ਾਸਨ ਕਰੂਗਾ ਉਹ।
ਇੱਥੇ ਜੀ ਬਹੁਤ ਜ਼ਿਆਦਾ ਢਾਹ ਲੱਗ ਗਈ ਆ, ਪਾਣੀ ਦੀ ਸਪੀਡ ਹੱਦ ਤੋਂ ਵੱਧ ਆ ਜੀ, ਛੱਲਾਂ ਜਿਹੜੀਆਂ 10-10, 15-15 ਫੁੱਟ ਤਾਂਹ ਨੂੰ ਜਾ ਰਹੀਆਂ। ਇਹ ਮਹਾਂਪੁਰਸ਼ਾਂ ਦੇ ਸਾਰਿਆਂ ਦੇ ਸਹਿਯੋਗ ਨਾਲ 2023 'ਚ ਵੀ ਜਿਹੜੀ ਇੱਥੇ ਢਾਹ ਲੱਗੀ ਬਚਾਇਆ ਗਿਆ ਸੀ, ਉਹਦੇ ਨਜ਼ਦੀਕ ਹੀ ਲੱਗੀ ਹੈ ਜੀ ਢਾਹ। ਸਾਰੇ ਮਹਾਂਪੁਰਸ਼ਾਂ ਨੇ ਪਿਛਲੀ ਵਾਰ ਇਹ ਜਿਹੜੀ ਢਾਹ ਬਚਾਈ ਸੀ। ਇਸੇ ਤਰ੍ਹਾਂ ਹੀ ਮਹਾਂਪੁਰਸ਼ਾਂ ਨੂੰ, ਸੰਗਤ ਨੂੰ ਵੀ ਅਪੀਲ ਕਰਦੇ ਆ ਜੀ, ਕੋਈ ਇਹ ਨਾ ਸੋਚੇ ਪਾਣੀ ਬਹੁਤ ਘਟ ਗਿਆ, ਪਾਣੀ ਤਾਂ ਘੱਟ ਵਾ, ਸਪੀਡ ਬਹੁਤ ਜ਼ਿਆਦੀ ਹੈ ਜੀ। ਸਾਰੇ ਇੱਥੇ ਜ਼ਰੂਰ ਪਹੁੰਚੋ, ਬਹੁਤ ਲੋੜ ਵਾ ਜੀ। ਪੱਥਰ ਜਿਹੜਾ ਬਹੁਤ ਰੁੜ ਗਿਆ ਜੀ ਤੇ ਮਿੱਟੀ ਬਹੁਤ ਰੁੜ ਰਹੀ ਹੈ ਜੀ। ਸਾਰਿਆਂ ਨੂੰ ਬੇਨਤੀ ਹੈ ਜੀ, ਇੱਥੇ ਜ਼ਰੂਰ ਪਹੁੰਚੋ। ਸਿੰਘ ਲੱਗੇ ਵੀ ਬਹੁਤ ਆ ਜੀ, ਸੰਗਤ ਮਹਾਂਪੁਰਸ਼ਾਂ ਦਾ ਸਾਰਿਆਂ ਦਾ ਹੀ ਬਹੁਤ ਯੋਗਦਾਨ ਹੈ ਜੀ।
ਜਿਵੇਂ ਕਿ ਰਾਤ ਦਾ ਪਾਣੀ ਘਟਿਆ, ਪਰ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਸਵੇਰ ਦਾ ਕੋਈ ਪਹੁੰਚਿਆ ਕਿ ਨਹੀਂ?
ਨਹੀਂ ਜੀ, ਹਜੇ ਤੱਕ ਤਾਂ ਕੋਈ ਵੀ ਨਹੀਂ ਪਹੁੰਚਿਆ ਜੀ, ਹਜੇ ਤੱਕ ਕੋਈ ਨਹੀਂ ਪਹੁੰਚਿਆ ਜੀ ਇੱਥੇ।